ਤੁਸੀਂ ਵੇਖ ਰਹੇ ਹੋ Ajit Web TV, ਮੈਂ Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਵੱਲੋਂ। ਅੱਜ Nawanshahr ਦੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਮਿਊਂਸੀਪਲ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਸ਼ਾਮਲ ਹੋਏ ਨੇ ਧਰਨੇ ਦੇ ਵਿੱਚ। ਇਸ ਧਰਨੇ ਦੇ ਵਿੱਚ ਹਲਕਾ ਵਿਧਾਇਕ ਡਾਕਟਰ ਨਛੱਤਰਪਾਲ ਵੀ ਪਹੁੰਚੇ ਨੇ ਤੇ ਪਰਮ ਸਿੰਘ ਖਾਲਸਾ ਪਹੁੰਚੇ ਨੇ, ਜਿਹੜੇ ਕੌਂਸਲਰ ਨੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਜਿੱਥੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਹਨਾਂ ਵੱਲੋਂ ਮੰਗਾਂ ਲਈ ਆਪਣਾ ਸੰਘਰਸ਼ ਕੀਤਾ ਜਾ ਰਿਹਾ। ਤੇ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇਸ ਸਮੇਂ ਪਰਮ ਸਿੰਘ ਖਾਲਸਾ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਮੁਲਾਜ਼ਮਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਅੰਦਰ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਜਿਹੜਾ ਆ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਨਾਦਰਸ਼ਾਹੀ ਹੁਕਮ ਜਾਰੀ ਕੀਤਾ ਕਿ ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਜਿਹੜਾ ਠੇਕੇਦਾਰੀ ਸਿਸਟਮ ਆ, ਉਹ ਧੱਕੇ ਦੇ ਨਾਲ ਬਿਨਾਂ ਨਗਰ ਕੌਂਸਲ ਦੀ ਮਨਜ਼ੂਰੀ ਤੋਂ ਔਰ ਅਫਸਰਸ਼ਾਹੀ ਨੂੰ ਧਮਕਾ ਕੇ ਵੀ ਤੁਸੀਂ ਬਿਨਾਂ ਪਾਸ ਕੀਤਿਆਂ ਟੈਂਡਰ ਲਾ ਦਿਓ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਆਮ ਆਦਮੀ ਦੀ ਸਰਕਾਰ ਆ। ਕਹਿੰਦੇ ਤਾਂ ਅਸੀਂ ਆਮ ਆਦਮੀ ਆ, ਲੇਕਿਨ ਜਿੰਨੀ ਧੱਕੇਸ਼ਾਹੀ ਅੱਜ ਇਹ ਕਰ ਰਿਹਾ ਵੀ ਧੱਕੇ ਨਾਲ ਬਿਨਾਂ ਹਾਊਸ ਪਾਸ ਕੀਤਿਆਂ, ਤੁਸੀਂ Nawanshahr ਦੇ ਅੰਦਰ ਵੀ ਚੈੱਕ ਕਰ ਲਓ, ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਬਿਨਾਂ ਪਾਸ ਕੀਤੇ ਟੈਂਡਰ ਲਾਤੇ। ਕਿ ਇਹ ਇੱਕ ਨਾਦਰਸ਼ਾਹੀ ਹੁਕਮ ਆ, ਜਿਹਦੇ ਖਿਲਾਫ ਸਾਡੀ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਪੰਜਾਬ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਆ ਸਾਡੇ ਵਿਧਾਇਕ ਔਰ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਪਹੁੰਚੀ ਆ। ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬਤੌਰ ਨੁਮਾਇੰਦਾ ਇੱਥੇ ਪਹੁੰਚਿਆ। ਅਸੀਂ ਪੂਰੀ ਤਰ੍ਹਾਂ ਇਹਨਾਂ ਦੀਆਂ ਮੰਗਾਂ, ਜੋ ਜਾਇਜ਼ ਮੰਗਾਂ ਹਨ, ਉਹਨਾਂ ਦੇ ਨਾਲ ਆ, ਕਿਉਂਕਿ ਇਹ ਧੱਕਾ ਪੂਰੇ ਸ਼ਹਿਰ ਦੇ ਅੰਦਰ ਆ ਕਿ 4.5 ਕਰੋੜ ਰੁਪਇਆ ਤੁਸੀਂ ਕੰਪਨੀਆਂ ਨੂੰ ਜਿਹੜਾ ਕੂੜੇ ਦਾ ਇਕੱਠਾ ਕਰਕੇ ਦਿਓ ਔਰ ਉਹ ਤੋਂ ਪਿੱਛੇ 10 ਕਰੋੜ ਦਾ ਐਸਟੀਮੇਟ ਜਿਹੜਾ ਡੰਪ ਦਾ ਬਣਾ ਕੇ ਬੈਠੇ ਆ। ਜੇ ਐਨੇ ਪੈਸੇ ਅਸੀਂ ਇਹਨਾਂ ਕੰਪਨੀਆਂ ਨੂੰ ਇਕੱਠੇ ਕਰਕੇ ਦੇਣੇ ਆ, ਤਾਂ ਸ਼ਹਿਰ ਦੀ ਡਿਵੈਲਪਮੈਂਟ, ਮੁਲਾਜ਼ਮਾਂ ਦੀਆਂ ਤਨਖਾਹਾਂ ਅਸੀਂ ਕਿੱਥੋਂ ਦੇਵਾਂਗੇ? ਇਹਨਾਂ ਨੇ ਤਾਂ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਜਾਣਾ। 3 ਸਾਲ ਦੇ ਟੈਂਡਰ, 2 ਸਾਲ ਦੇ ਟੈਂਡਰ ਧੱਕੇ ਨਾਲ ਲਵਾਤੇ ਅਫਸਰਾਂ ਤੋਂ, ਔਰ ਅਫਸਰਾਂ ਨੂੰ ਇਹ ਕਿਹਾ ਜਾਂ ਆਪਣੇ ਘਰਾਂ ਦੇ ਵਿੱਚ ਬਹਿ ਜਾਓ ਜਾਂ ਟੈਂਡਰ ਲਾ ਦਿਓ। ਅਫਸਰਸ਼ਾਹੀ ਨੇ ਵੀ ਬਿਨਾਂ ਪਾਸ ਕੀਤਿਆਂ, ਅੱਜ ਦਾ ਇਤਿਹਾਸ ਗਵਾਹ ਆ ਕਿ ਅੱਜ ਤੇ ਇਦਾਂ ਨਹੀਂ ਕਦੇ ਹੋਇਆ, ਬਿਨਾਂ ਹਾਊਸ ਦੀ ਪ੍ਰਵਾਨਗੀ ਲਿਆਂ, ਤੁਸੀਂ ਚੈੱਕ ਕਰ ਲਓ, ਟੈਂਡਰ ਲਾਤੇ ਆ। ਤੇ ਇਹ ਤੋਂ ਵੱਡਾ ਨਾਦਰਸ਼ਾਹੀ ਹੁਕਮ ਕੀ ਹੋ ਸਕਦਾ? ਸੋ ਅੱਜ ਜਿੱਥੇ ਇਹ ਮੁਲਾਜ਼ਮ, ਮੈਂ ਸਮਝਦਾ ਕਿ ਸ਼ਹਿਰ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ, ਲੇਕਿਨ ਜਿਹੜੀਆਂ ਜੇ ਅੱਜ ਇਹ ਨਾ ਖੜੇ ਹੋਏ, ਅੱਜ ਠੀਕ ਹੈ ਦਿੱਕਤਾਂ ਸਾਰਿਆਂ ਨੂੰ, ਲੇਕਿਨ ਜੇ ਲੋਕੀ ਇਹਨਾਂ ਦੇ ਨਾਲ ਨਾ ਖੜੇ ਤਾਂ ਇਹ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਸਾਰਾ ਪੰਜਾਬ ਵੇਚ ਕੇ, ਦਿੱਲੀ ਵਾਲਿਆਂ ਨੇ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਜਾਣਾ। ਸੋ ਇਹਨਾਂ ਦੀ ਅਸੀਂ ਪੂਰਨ ਹਮਾਇਤ ਕਰਦੇ ਹਾਂ, ਜਿੱਥੇ ਵੀ ਲੋੜ ਪਊਗੀ ਅਸੀਂ ਇਹਨਾਂ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਡਾਕਟਰ ਨਛੱਤਰਪਾਲ ਐਮਐਲਏ Nawanshahr, ਸ਼੍ਰੀ ਪਰਮ ਸਿੰਘ ਖਾਲਸਾ ਜੀ, ਸਾਡੇ ਗੁਰਮੁਖ ਮਨੌਰਦ ਜੀ ਵਾਈਸ ਪ੍ਰਧਾਨ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਸਾਡੇ ਨਾਲ ਇੱਥੇ ਆਏ ਦਰੀ ਤੇ। ਜੋ ਪੰਜਾਬ ਸਰਕਾਰ ਧੱਕਾ ਕਰ ਰਹੀ ਆ, ਸਫਾਈ ਸੇਵਕਾਂ ਤੋਂ ਲੈ ਕੇ ਕਲਰਕ ਕੀ ਕੋਈ ਵੀ ਕੈਟਾਗਰੀ ਨਹੀਂ ਛੱਡੀ ਜੀ ਇਹਨਾਂ ਨੇ। ਸਾਰਾ ਤਕਰੀਬਨ ਹਾਊਸ ਟੈਕਸ ਲਾ ਲਓ, property tax, water supply, sewerage board, ਇੱਥੇ ਤੱਕਰ ਕਿ ਸਫਾਈ ਦਾ ਕੰਮ ਵੀ ਠੇਕੇ 'ਤੇ ਦੇਣ ਦਾ ਇਹਨਾਂ ਨੇ ਅੰਦਰੋਂ ਗਤੀ ਪਲਾਨ ਕਰ ਲਿਆ। ਔਰ ਤੁਸੀਂ ਦੇਖ ਲਓ, ਮਹੀਨੇ ਦਾ 19 ਤੋਂ 20 ਲੱਖ ਰੁਪਇਆ ਜਿਹੜਾ ਇਹ ਸਰਕਾਰ ਦੇ ਜਿਹੜੇ ਚਮਚੇ ਆ ਉਹਨਾਂ ਦੀਆਂ ਜੇਬਾਂ 'ਚ ਜਾਣਾ, ਔਰ ਸਾਲ ਦਾ 2 ਕਰੋੜ ਆ। ਸਰਕਾਰ ਜਿਹੜੇ ਇੱਥੇ ਦੇ ਪ੍ਰਧਾਨ ਆ ਉਹ ਕਿਆ ਵਿਕਾਸ ਕਰਨਗੇ ਸ਼ਹਿਰ ਦਾ? ਔਰ ਇਸ ਲਈ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਇਸ ਮਤੇ ਨੂੰ ਲੈ ਕੇ ਆਏ ਸੀ ਕਿ ਇਹ ਘਰਾਂ ਤੋਂ ਚੱਲਣ ਵਾਲੀ ਸਰਕਾਰ ਆ, ਹੁਣ ਤਾਂ ਤੁਸੀਂ ਘਰੇ ਉਜਾੜਨ ਵਾਲੇ ਹੋ ਗਏ।
ਜੀ।
ਤੁਸੀਂ ਤਾਂ ਸਫਾਈ ਸੇਵਕ ਨਹੀਂ ਛੱਡੇ।
ਬਸ।
ਔਰ ਇਸ ਜਿਹੜਾ ਇਹਨਾਂ ਨੇ ਟੈਂਡਰ ਲਾਇਆ, 10 ਤਰੀਕ ਨੂੰ ਖੁੱਲ੍ਹਣਾ ਵਾ ਔਰ ਸਾਰਾ ਪੰਜਾਬ ਹੀ ਇਸ ਦਾ ਵਿਰੋਧ ਕਰ ਰਿਹਾ ਹੈ।
ਨਗਰ ਕੌਂਸਲ Nawanshahr ਔਰ ਸਮੁੱਚੇ ਪੰਜਾਬ ਦੀਆਂ ਨਗਰ ਕੌਂਸਲ ਦੇ ਇੰਪਲਾਈਜ਼ ਯੂਨੀਅਨ, ਸਫਾਈ ਸੇਵਕ ਕਰਮਚਾਰੀ ਸਾਹਿਬਾਨ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਧਰਨਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕਿਉਂਕਿ ਬਹੁਤ ਹੀ ਹੱਕੀ ਮੰਗਾਂ। ਮੈਂ ਇਹਨਾਂ ਦਾ ਜਿਹੜਾ ਮੈਮੋਰੰਡਮ ਦੇਖਿਆ, ਇਹਦੇ ਵਿੱਚ ਜਿਹੜੀਆਂ ਹਰੇਕ ਮਨੁੱਖ ਨੂੰ, ਹਰੇਕ ਪਰਿਵਾਰ ਨੂੰ, ਹਰੇਕ ਇਨਸਾਨ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਇਹਨਾਂ ਨੇ ਇਹਦੇ ਵਿੱਚ ਉਹਨਾਂ ਦਾ ਵੇਰਵਾ ਦਿੱਤਾ। ਮੈਂ ਸਮਝਦਾ ਇਹ ਜਿਹੜੀਆਂ ਇਹਨਾਂ ਦਾ ਮੰਗ ਪੱਤਰ ਆ, ਇਹ ਸਰਕਾਰ ਨੂੰ ਪਹਿਲਾਂ ਮੰਨ ਲੈਣਾ ਚਾਹੀਦਾ ਸੀ ਔਰ ਇਹਨਾਂ 'ਤੇ ਲਾਗੂ ਕਰਨਾ ਚਾਹੀਦਾ ਸੀ। ਆਪਾਂ ਵੋਟਾਂ ਦੇ ਸਮੇਂ ਤਾਂ ਬਹੁਤ ਵੱਖ-ਵੱਖ ਵਾਅਦੇ ਕਰਦੇ ਹਾਂ, ਲਾਰੇ ਲਾਉਂਦੇ ਹਾਂ, ਪਰ ਜੋ ਸੱਤਾ 'ਚ ਆ ਜਾਂਦੇ ਆ, ਜਿਹੜੇ ਲੋਕ ਵੋਟਰ ਹੁੰਦੇ ਆ, ਜਿਹੜੇ ਇਹਨਾਂ ਨੂੰ ਲੈ ਕੇ ਆਉਂਦੇ ਆ, ਉਹਨਾਂ ਦੀਆਂ ਆਪਾਂ ਮੰਗਾਂ ਨੂੰ ਭੁੱਲ ਜਾਂਦੇ ਹਾਂ। ਇਸ ਕਰਕੇ ਇੱਕ ਬਹੁਤ ਅਹਿਮ ਮੰਗ ਆ ਵੀ ਜਿਹੜਾ ਠੇਕੇਦਾਰੀ ਸਿਸਟਮ ਆ, ਦੇਸ਼ ਦਾ ਸੰਵਿਧਾਨ ਕਹਿੰਦਾ, ਦੇਸ਼ ਦਾ ਕਾਨੂੰਨ ਕਹਿੰਦਾ ਵੀ ਸਾਨੂੰ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ। ਇਹ ਵੀ ਇਸ ਮੰਗ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੀ ਆਈ ਸੀ ਵੀ ਅਸੀਂ ਕੱਚੇ ਕਾਮਿਆਂ ਨੂੰ ਪੱਕੇ ਕਰਾਂਗੇ, ਰੈਗੂਲਰ ਭਰਤੀ ਕਰਾਂਗੇ। ਪਰ ਉਲਟਾ ਕਿਆ ਹੋ ਰਿਹਾ, ਚੋਰ ਮੋਰੀ ਰਾਹੀਂ ਜਿਹੜਾ ਠੇਕੇਦਾਰੀ ਸਿਸਟਮ ਨੂੰ ਲਾਗੂ ਕੀਤਾ ਜਾ ਰਿਹਾ ਔਰ ਜਿੰਨੀ ਕਮੇਟੀਆਂ ਨੂੰ ਆਮਦਨ ਨਹੀਂ, ਉਹਦੇ ਨਾਲੋਂ ਜ਼ਿਆਦਾ ਉਹਨਾਂ ਦੇ ਠੇਕੇ ਪਾਏ ਜਾ ਰਹੇ ਆ, ਉਹਨਾਂ ਨੂੰ ਕੰਟਰੈਕਟ 'ਤੇ ਦਿੱਤਾ ਜਾ ਰਿਹਾ ਔਰ ਜਿਹੜੇ ਸਾਡੇ 200 ਮੁਲਾਜ਼ਮ ਇਸ ਕਮੇਟੀ ਦਾ, ਉਹਨੂੰ ਬੇਰੁਜ਼ਗਾਰ ਕਰਨ ਦਾ ਇਹ ਯਤਨ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਅੰਦਰ ਬਹੁਜਨ ਸਮਾਜ ਪਾਰਟੀ, ਸਮੁੱਚਾ ਨਗਰ, ਸਮੁੱਚਾ ਸ਼ਹਿਰ ਇਸ ਅੰਦੋਲਨ ਦੇ ਨਾਲ ਖੜ੍ਹਾ। ਜਿੱਥੇ ਵੀ ਸਾਨੂੰ ਇਹ ਹੁਕਮ ਕਰਨਗੇ, ਅਸੀਂ ਇਸ ਗੱਲ ਨੂੰ ਲੈ ਕੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਅੰਦਰ 26 ਤਰੀਕ ਤੋਂ 29 ਤਰੀਕ ਤੱਕ ਇੱਕ ਹੜ੍ਹਾਂ ਦੇ ਸੈਸ਼ਨ ਦੇ ਤੌਰ 'ਤੇ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ, ਜਿੱਥੇ ਆਪਾਂ ਆਪਣੇ ਇਲਾਕੇ ਦੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ, ਚਾਹੇ ਉਹ ਬੰਨ੍ਹ ਆ, ਚਾਹੇ ਪਿੰਡ ਆ, ਚਾਹੇ ਫਸਲਾਂ ਆ, ਚਾਹੇ ਘਰ ਆ, ਚਾਹੇ ਮਕਾਨ ਆ, ਚਾਹੇ ਜਾਨੀ ਮਾਲੀ ਨੁਕਸਾਨ ਹੋਇਆ, ਉਹਦੀ ਗੱਲ ਕਰਾਂਗੇ। ਆਹ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਦਾ ਵੀ ਜਿਹੜਾ ਇਹਨਾਂ ਦਾ ਅਹਿਮ ਮਸਲਾ ਆ, ਉਹਨੂੰ ਵੀ ਪੰਜਾਬ ਦੀ ਅਸੈਂਬਲੀ ਚੱਕਾਂਗੇ ਤਾਂ ਜੋ ਕਿਸੇ ਦੇ ਨਾਲ ਅਨਿਆਂ ਨਾ ਹੋ ਸਕੇ, ਕਿਸੇ ਦਾ ਹੱਕ ਨਾ ਮਾਰਿਆ ਜਾ ਸਕੇ। ਇਸ ਕਰਕੇ ਮੈਂ ਸਾਡੇ ਸਤਿਕਾਰਯੋਗ ਸੂਰਜ ਜੀ ਔਰ ਇਹਨਾਂ ਦੀ ਸਮੁੱਚੀ ਟੀਮ, ਸਾਡੇ ਕੌਂਸਲਰ ਸਾਹਿਬਾਨ ਜਿਹੜੇ ਪਰਮ ਖਾਲਸਾ ਜੀ, ਸਾਡੇ ਵਾਈਸ ਪ੍ਰਧਾਨ ਸ਼੍ਰੀ ਗੁਰਮੁਖ ਨੌਰਜ ਜੀ ਔਰ ਸਮੁੱਚੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਜੀ ਜਾਟਪੁਰ ਜੀ, ਉਹਨਾਂ ਦੀ ਟੀਮ ਆਈ ਹੈ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਇਹ ਮਾਮਲਾ ਜਿਹੜਾ ਆਉਣ ਵਾਲੇ ਸਦਨ ਦੇ ਅੰਦਰ ਵੀ ਅਸੀਂ ਚੱਕਾਂਗੇ। ਇਹਨਾਂ ਨੂੰ ਜਿੱਥੇ ਵੀ ਸਾਡੀ ਲੋੜ ਹੋਵੇ, ਪੂਰੇ ਪੰਜਾਬ 'ਚ ਹੋਵੇ, ਸਾਡੇ ਜ਼ਿਲ੍ਹੇ 'ਚ ਹੋਵੇ, ਅਸੀਂ ਇਹਨਾਂ ਨਾਲ ਡਟ ਕੇ ਹਰ ਸਮੇਂ ਦੇ ਨਾਲ ਡਟ ਕੇ ਖੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।